ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਬਿਹਾਗੜਾ। ਮਹੱਲਾ ਪੰਜਵਾਂ। ਆਤ ਪ੍ਰੀਤਮ ਮਨ ਮੋਹਨਾ ਘਟ ਸੋਹਣਾ। ਪ੍ਰਾਨ ਆਧਾਰਾ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ। ਅਪਰ ਅਪਾਰਾ ਰਾਮ। ਆਤ ਪ੍ਰੀਤਮ ਮਨ ਮੋਹਨਾ ਘਟ ਸੋਹਣਾ। ਪ੍ਰਾਨ ਆਧਾਰਾ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ। ਅਪਰ ਅਪਾਰਾ ਰਾਮ। ਗੋਪਾਲ ਦਇਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ। ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਵਿਹਾਣੀਆਂ। ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸੀਗਾਰਾ।
ਨਾਨਕ ਪਇ ਅੰਪੈ ਸੰਤ ਜੰਪੈ, ਮੇਲ ਕੰਤ ਹਮਾਰਾ। ਲਾਖ ਉਲਾਹਨੇ ਮੋਹਿ, ਹਰ ਜਬ ਲਗ ਨਹਿ ਮਿਲੈ RAM। ਮਿਲਨ ਕਉ ਕਰਉ ਉਪਾਵ, ਕਿਛ ਹਮਾਰਾ ਨਹਿ ਚੱਲੈ RAM। ਚਲ ਚਿਤ ਬਿਤ ਅਨਿਤ ਪ੍ਰਿਯ ਬਿਨਾ, ਕਵਨ ਵਿਧੀ ਨਾ ਧੀਜੀਐ। ਖਾਨ ਪਾਨ ਸੀਗਾਰ ਬਿਰਥੇ, ਹਰ ਕੰਤ ਬਿਨ ਕਿਉ ਜੀਜੀਐ। ਆਸਾ ਪਿਆਸੀ ਰੈਨ ਦਿਨੀਅਰ, ਰਹਿ ਨਾ ਸਕੀਐ ਇਕ ਤਿਲੈ। ਨਾਨਕ ਪਇ ਅੰਪੈ ਸੰਤ ਦਾਸੀ, ਤਉ ਪ੍ਰਸਾਦ ਮੇਰਾ ਪਿਰ ਮਿਲੈ। ਸੇਜ ਏਕ ਪ੍ਰਿਉ ਸੰਗ ਦਰਸ ਨਾ ਪਾਈਐ RAM। ਅਵਰ ਅਵਗਨ ਮੋਹਿ ਅਨੇਕ, ਕਤ ਮਹਿਲ ਬੁਲਾਈਐ RAM। ਨਿਰਗੁਣ ਨਿਮਾਣੀ ਅਨਾਥ ਬਿਨਵੈ, ਮਿਲਹੁ ਪ੍ਰਭ ਕਿਰਪਾ ਨਿਧੇ।
ਭ੍ਰਮ ਪੀਤ ਖੋਈਐ ਸਹਿਜ ਸੋਈਐ। ਪ੍ਰਭ ਪਲਕ ਪੇਖਤ ਨਵ ਨਿਧੇ। ਗ੍ਰਿਹ ਲਾਲ ਆਵੈ ਮਹਿਲ ਪਾਵੈ। ਮਿਲ ਸੰਗ ਮੰਗਲ ਗਾਈਐ। ਨਾਨਕ ਪਇ ਅੰਪੈ ਸੰਤ ਸਰਣੀ, ਮੋਹਿ ਦਰਸ ਦਿਖਾਈਐ। ਸੰਤਨ ਕੈ ਪ੍ਰਸਾਦ ਹਰ ਹਰ ਪਾਇਆ ਰਾਮ। ਇਛ ਪੁੰਨੀ ਮਨ ਸਾਂਤ, ਤਪਤ ਬੁਝਾਇਆ ਰਾਮ। ਸਫਲਾ ਸੋ ਦਿਨ ਸੁਰੈਣੇ ਸੁਹਾਵੀ, ਆਨੰਦ ਮੰਗਲ ਰਸ ਘਨਾ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਕਵਨ ਰਸਨਾ ਗੁਣ ਭਨਾ। ਭ੍ਰਮ ਲੋਭ ਮੋਹ ਵਿਕਾਰ ਥਾਕੇ, ਮਿਲ ਸਖੀ ਮੰਗਲ ਗਾਇਆ। ਨਾਨਕ ਪਏ ਅੰਪੈ ਸੰਤ ਜੰਪੈ, ਜਿਨ ਹਰ ਹਰ ਸੰਜੋਗ ਮਿਲਾਇਆ। ਭ੍ਰਮ ਲੋਭ ਮੋਹ ਵਿਕਾਰ ਥਾਕੇ, ਮਿਲ ਸਖੇ ਮੰਗਲ ਗਾਇਆ। ਨਾਨਕ ਪਏ ਅੰਪੈ ਸੰਤ ਜੰਪੈ, ਜਿਨ ਹਰ ਹਰ ਸੰਜੋਗ ਮਿਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।